ਕੋਲ ਮੇਰਾ ਵਾਲਟ ਹੈ ਇੱਥੇ, ਮੈਂ ਤੁਹਾਨੂੰ ਵਾਲਟ ਦੇ ਦੇਣਾ ਬਸ। ਤੁਹਾਨੂੰ ਪਤਾ ਮੈਨੂੰ ਨੰਬਰਸ ਦੇ ਨਾਲ ਖੇਡਣਾ ਬਹੁਤ ਪਸੰਦ ਹੈ ਟਰੈਕਸ ਦੇ ਵਿੱਚ। ਜਾਂ ਮੈਂ ਚਾਹੁੰਦਾ ਤੁਸੀਂ ਕੋਈ ਮਰਜ਼ੀ ਤਿੰਨ ਡਿਜਿਟ ਦਾ ਨੰਬਰ ਬੋਲੋ ਭਾਜੀ, ਕੋਈ ਮਰਜ਼ੀ ਬੋਲ ਦਿਓ।
ਬੋਲਾਂ? ਆ seven eight six.
seven eight six multiply Shinda darling, ਤਿੰਨ ਡਿਜਿਟ ਦਾ ਨੰਬਰ ਕੋਈ ਮਰਜ਼ੀ।
Mm, four, ten.
ਹੂੰ ਚਾਰ ਇੱਕ ਜ਼ੀਰੋ ਹੈ ਨਾ? ਤਾਂ ਆਪਾਂ ਇਕੁਅਲਸ ਤੇ ਕਲਿੱਕ ਕਰਦੇ ਹਾਂ, ਰਾਈਟ now ਆਪਣੇ ਕੋਲ ਆ ਜਾਂਦਾ ਤਿੰਨ ਦੋ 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 ਛੇ ਜ਼ੀਰੋ, ਮਤਲਬ ਇਹ ਕਾਫੀ ਵੱਡਾ ਨੰਬਰ ਆ ਜਾਂਦਾ। ਮੈਂ ਪਲੱਸ ਤੇ ਕਲਿੱਕ ਕਰਦਾ, ਫਿੰਗਰ ਨੂੰ ਸਿੱਧੀ ਕਰੋ just like this and I want you to enter any ਛੇ ਸੱਤ ਡਿਜਿਟ ਐਂਟਰ ਕਰ ਦਿਓ ਕੋਈ ਮਰਜ਼ੀ, ਹਨਾ? ਤੇ ਆਪਾਂ ਆਡੀਅੰਸ ਨੂੰ ਦਿਖਾ ਦੇਣਾ, ਤੁਸੀਂ ਘਰੇ ਬੈਠੇ ਵੀ ਕੈਲਕੂਲੇਟ ਕਰ ਸਕਦੇ ਹੋ ਇਹ। ਉਸ ਤੋਂ ਬਾਅਦ ਜਦੋਂ ਮੈਂ ਇਕੁਅਲਸ ਤੇ ਕਲਿੱਕ ਕਰਦਾ, ਆਪਣੇ ਕੋਲ ਕਾਫੀ ਇੱਕ ਵੱਡਾ ਨੰਬਰ ਆ ਜਾਂਦਾ। ਜਿਹੜਾ ਆਪਣੇ ਕੋਲ ਵੱਡਾ ਨੰਬਰ ਆਉਂਦਾ ਉਹ ਹੈਗਾ ਪੰਜ ਚਾਰ ਇੱਕ ਜ਼ੀਰੋ ਜ਼ੀਰੋ ਇੱਕ ਜ਼ੀਰੋ। ਮੈਨੂੰ ਆਬਵੀਅਸਲੀ ਇਹ ਨੰਬਰ ਪਹਿਲਾਂ ਤੋਂ ਪਤਾ ਨਹੀਂ ਹੋ ਸਕਦਾ ਸੀ ਕਿਸੇ ਵੀ ਹਿਸਾਬ ਨਾਲ, ਪਰ ਭਾਜੀ ਮੈਂ ਤੁਹਾਨੂੰ ਆਪਦਾ ਵਾਲਟ ਦਿੱਤਾ ਸੀਗਾ ਇੱਕ।
ਹਾਂ।
ਜਦੋਂ ਆਪਾਂ ਮੇਰੇ ਵਾਲਟ ਨੂੰ ਓਪਨ ਕਰਦੇ ਹਾਂ, ਮੇਰੇ ਵਾਲਟ ਦੇ ਵਿੱਚ ਫਰੰਟ ਤੇ ਇੱਕ ਚਿੱਟੇ ਰੰਗ ਦਾ ਕਾਰਡ ਪਿਆ ਹੈ। ਉਹ 'ਚ ਜੇ ਤੁਸੀਂ ਧਿਆਨ ਨਾਲ ਦੇਖੋਗੇ, ਉਹ ਚਿੱਟੇ ਰੰਗ ਦੇ ਕਾਰਡ ਦੇ ਉੱਤੇ ਐਗਜ਼ੈਕਟਲੀ ਉਹੀ ਨੰਬਰ ਲਿਖਿਆ।
ਓ।
ਬਟ ਭਾਜੀ ਇਹ ਨੰਬਰ ਤੁਹਾਨੂੰ ਕੁਝ ਮਤਲਬ ਰੱਖਦਾ ਹੈ। ਇਹ ਨੰਬਰ ਇਹ ਤੁਹਾਨੂੰ ਮਤਲਬ ਕੀ ਰੱਖਦਾ ਭਾਜੀ? ਨਾ ਇਦਾਂ ਨਾ ਅਪਸਾਈਡ ਡਾਊਨ ਕਰਕੇ ਕੁਝ ਨਹੀਂ ਬਣਦਾ। ਤੁਹਾਡੀ ਨਵੀਂ ਮੂਵੀ ਆ ਰਹੀ ਹੈ ਭਾਜੀ, ਮੂਵੀ ਦਾ ਨਾਮ ਕੀ ਸ਼ਿੰਦਾ ਡਾਰਲਿੰਗ ਆਪਣੇ ਦੇ?
Shinda Shinda no papa.
Shinda Shinda ਨੋ ਪਾਪਾ। ਕਿੰਨੀ ਤਰੀਕ ਨੂੰ ਆ ਰਹੀ ਹੈ ਭਾਜੀ?
ਸ਼ਿੰਦਾ ਸ਼ਿੰਦਾ ਨੋ ਪਾਪਾ ਆ ਰਹੀ ਹੈ ਜੀ ਦਸ ਤਰੀਕ ਨੂੰ।
ਦਸ ਤਰੀਕ ਨੂੰ। ਵੇਟ ਅ ਸੈਕਿੰਡ, because ਜੇ ਤੁਸੀਂ ਬਹੁਤ ਧਿਆਨ ਨਾਲ ਦੇਖੋਗੇ, ਨਹੀਂ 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 ਰੁਕੋ, ਬਹੁਤ ਧਿਆਨ ਨਾਲ ਦੇਖੋਗੇ, ਥੋੜਾ ਇੱਕ ਕਲੋਜ਼ ਅਪ ਲੈ ਸਕਦੇ ਹਾਂ ਆਪਾਂ ਇਹਦਾ?
ਓ ਹੋ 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 ਹੋ। ਹਾਂ। ਹਾਂ।
This actually says Shinda, ਇਹ ਸ਼ਿੰਦਾ ਹੀ ਬਣ ਰਿਹਾ ਹੈ। ਪਰ ਜੇ ਮੈਂ ਇਹਨੂੰ ਮਚਾਉਣਾ ਤੇ ਆਪਾਂ ਇਹਨੂੰ ਧਿਆਨ ਨਾਲ ਦੇਖਦੇ ਹਾਂ ਜਸਟ ਰਾਈਟ there, ਤਾਂ ਤੁਹਾਨੂੰ ਪਤਾ ਲੱਗਦਾ this is actually
ਹੋ।
S H I N D A, Shinda.
Shinda Shinda.
No papa.
No papa.
ਓਏ ਹੋਏ ਹੋਏ, ਇਹ ਨੰਬਰ ਬਸ ਆਪਾਂ ਸਿੱਖ ਲੈਣੇ ਆ, ਛੇਤੀ ਛੇਤੀ ਸਿੱਖ ਲੈਣੇ ਨੇ ਬਸ। ਮੈਨੂੰ ਲੱਗਦਾ ਕਿ ਜ਼ਿਆਦਾ ਵੱਡੀ ਗੇਮ ਹੈ ਨਹੀਂਗੀ, ਵੀਹ ਪੱਚੀ ਸਾਲਾਂ ਦੀ ਗੇਮ ਹੈ ਮੈਕਸਿਮਮ, ਬਸ ਹੋ ਗਿਆ ਕੰਮ।
ਪਰ ਪਰ ਵੀਹ ਪੱਚੀ ਸਾਲ ਦੀ ਤੁਹਾਨੂੰ ਲੋੜ ਨਹੀਂ ਹੈਗੀ ਜੇ ਤੁਸੀਂ ਸ਼ਿੰਦਾ ਸ਼ਿੰਦਾ ਨੋ ਪਾਪਾ ਦੇਖਣ ਜਾਣੀ, ਉਹ ਦਸ ਤਰੀਕ ਨੂੰ ਰਿਲੀਜ਼ ਹੋ ਰਹੀ ਹੈ, ਤੁਸੀਂ ਹੁਣੇ ਜਾ ਸਕਦੇ ਹੋ। ਮੇਰੇ ਕੋਲ ਮੇਰਾ ਵਾਲਟ ਹੈ ਇੱਥੇ, ਮੈਂ ਤੁਹਾਨੂੰ ਵਾਲਟ ਦੇ ਦੇਣਾ ਬਸ। ਤੁਹਾਨੂੰ ਪਤਾ ਮੈਨੂੰ ਨੰਬਰਸ ਦੇ ਨਾਲ ਖੇਡਣਾ ਬਹੁਤ ਪਸੰਦ ਹੈ ਟਰੈਕਸ ਦੇ ਵਿੱਚ। ਜਾਂ ਮੈਂ ਚਾਹੁੰਦਾ ਤੁਸੀਂ ਕੋਈ ਮਰਜ਼ੀ ਤਿੰਨ ਡਿਜਿਟ ਦਾ ਨੰਬਰ ਬੋਲੋ ਭਾਜੀ, ਕੋਈ ਮਰਜ਼ੀ ਬੋਲ ਦਿਓ।
ਬੋਲਾਂ? ਆ seven eight six.
seven eight six multiply Shinda darling, ਤਿੰਨ ਡਿਜਿਟ ਦਾ ਨੰਬਰ ਕੋਈ ਮਰਜ਼ੀ।
Mm, four, ten.
ਹੂੰ ਚਾਰ ਇੱਕ ਜ਼ੀਰੋ ਹੈ ਨਾ? ਤਾਂ ਆਪਾਂ ਇਕੁਅਲਸ ਤੇ ਕਲਿੱਕ ਕਰਦੇ ਹਾਂ, ਰਾਈਟ now ਆਪਣੇ ਕੋਲ ਆ ਜਾਂਦਾ ਤਿੰਨ ਦੋ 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 ਛੇ ਜ਼ੀਰੋ, ਮਤਲਬ ਇਹ ਕਾਫੀ ਵੱਡਾ ਨੰਬਰ ਆ ਜਾਂਦਾ। ਮੈਂ ਪਲੱਸ ਤੇ ਕਲਿੱਕ ਕਰਦਾ, ਫਿੰਗਰ ਨੂੰ ਸਿੱਧੀ ਕਰੋ just like this and I want you to enter any ਛੇ ਸੱਤ ਡਿਜਿਟ ਐਂਟਰ ਕਰ ਦਿਓ ਕੋਈ ਮਰਜ਼ੀ, ਹਨਾ? ਤੇ ਆਪਾਂ ਆਡੀਅੰਸ ਨੂੰ ਦਿਖਾ ਦੇਣਾ, ਤੁਸੀਂ ਘਰੇ ਬੈਠੇ ਵੀ ਕੈਲਕੂਲੇਟ ਕਰ ਸਕਦੇ ਹੋ ਇਹ। ਉਸ ਤੋਂ ਬਾਅਦ ਜਦੋਂ ਮੈਂ ਇਕੁਅਲਸ ਤੇ ਕਲਿੱਕ ਕਰਦਾ, ਆਪਣੇ ਕੋਲ ਕਾਫੀ ਇੱਕ ਵੱਡਾ ਨੰਬਰ ਆ ਜਾਂਦਾ। ਜਿਹੜਾ ਆਪਣੇ ਕੋਲ ਵੱਡਾ ਨੰਬਰ ਆਉਂਦਾ ਉਹ ਹੈਗਾ ਪੰਜ ਚਾਰ ਇੱਕ ਜ਼ੀਰੋ ਜ਼ੀਰੋ ਇੱਕ ਜ਼ੀਰੋ। ਮੈਨੂੰ ਆਬਵੀਅਸਲੀ ਇਹ ਨੰਬਰ ਪਹਿਲਾਂ ਤੋਂ ਪਤਾ ਨਹੀਂ ਹੋ ਸਕਦਾ ਸੀ ਕਿਸੇ ਵੀ ਹਿਸਾਬ ਨਾਲ, ਪਰ ਭਾਜੀ ਮੈਂ ਤੁਹਾਨੂੰ ਆਪਦਾ ਵਾਲਟ ਦਿੱਤਾ ਸੀਗਾ ਇੱਕ।
ਹਾਂ।
ਜਦੋਂ ਆਪਾਂ ਮੇਰੇ ਵਾਲਟ ਨੂੰ ਓਪਨ ਕਰਦੇ ਹਾਂ, ਮੇਰੇ ਵਾਲਟ ਦੇ ਵਿੱਚ ਫਰੰਟ ਤੇ ਇੱਕ ਚਿੱਟੇ ਰੰਗ ਦਾ ਕਾਰਡ ਪਿਆ ਹੈ। ਉਹ 'ਚ ਜੇ ਤੁਸੀਂ ਧਿਆਨ ਨਾਲ ਦੇਖੋਗੇ, ਉਹ ਚਿੱਟੇ ਰੰਗ ਦੇ ਕਾਰਡ ਦੇ ਉੱਤੇ ਐਗਜ਼ੈਕਟਲੀ ਉਹੀ ਨੰਬਰ ਲਿਖਿਆ।
ਬਟ ਭਾਜੀ, ਇਹ ਨੰਬਰ ਤੁਹਾਨੂੰ ਕੁਝ ਮਤਲਬ ਰੱਖਦਾ ਹੈ। ਇਹ ਨੰਬਰ ਇਹ ਤੁਹਾਨੂੰ ਮਤਲਬ ਕੀ ਰੱਖਦਾ ਭਾਜੀ? ਨਾ ਇਦਾਂ ਨਾ ਅਪਸਾਈਡ ਡਾਊਨ ਕਰਕੇ ਕੁਝ ਨਹੀਂ ਬਣਦਾ। ਤੁਹਾਡੀ ਨਵੀਂ ਮੂਵੀ ਆ ਰਹੀ ਹੈ ਭਾਜੀ। ਮੂਵੀ ਦਾ ਨਾਮ ਕੀ ਹੈ ਸ਼ਿੰਦਾ ਡਾਰਲਿੰਗ ਆਪਣੇ ਦੇ?
Shinda Shinda no papa.
Shinda Shinda ਨੋ ਪਾਪਾ। ਕਿੰਨੀ ਤਰੀਕ ਨੂੰ ਆ ਰਹੀ ਹੈ ਭਾਜੀ?
ਸ਼ਿੰਦਾ ਸ਼ਿੰਦਾ ਨੋ ਪਾਪਾ ਆ ਰਹੀ ਹੈ ਜੀ ਦਸ ਤਰੀਕ ਨੂੰ।
ਦਸ ਤਰੀਕ ਨੂੰ। ਵੇਟ ਅ ਸੈਕਿੰਡ।
ਓ ਹੋ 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 ਹੋ।
Because ਜੇ ਤੁਸੀਂ ਬਹੁਤ ਧਿਆਨ ਨਾਲ ਦੇਖੋਗੇ, ਨਹੀਂ ਨਹੀਂ ਨਹੀਂ, ਰੁਕੋ, ਬਹੁਤ ਧਿਆਨ ਨਾਲ ਦੇਖੋਗੇ, ਥੋੜਾ ਇੱਕ ਕਲੋਜ਼ ਅਪ ਲੈ ਸਕਦੇ ਹਾਂ ਆਪਾਂ ਇਹਦਾ?
ਹਾਂ। ਹਾਂ।
This actually says Shinda. ਇਹ ਸ਼ਿੰਦਾ ਹੀ ਬਣ ਰਿਹਾ ਹੈ। ਪਰ ਜੇ ਮੈਂ ਇਹਨੂੰ ਮਚਾਉਣਾ ਤੇ ਆਪਾਂ ਨੂੰ ਧਿਆਨ ਨਾਲ ਦੇਖਦੇ ਹਾਂ, ਜਸਟ ਰਾਈਟ there, ਤਾਂ ਤੁਹਾਨੂੰ ਪਤਾ ਲੱਗਦਾ this is actually
ਹੋ।
S H I N D A, Shinda.
Shinda Shinda
No papa.
No papa.
ਓਏ ਹੋਏ ਹੋਏ। ਇਹ ਨੰਬਰ ਬਸ ਆਪਾਂ ਸਿੱਖ ਲੈਣੇ ਆ, ਛੇਤੀ ਛੇਤੀ ਸਿੱਖ ਲੈਣੇ ਨੇ ਬਸ। ਮੈਨੂੰ ਲੱਗਦਾ ਕਿ ਜ਼ਿਆਦਾ ਵੱਡੀ ਗੇਮ ਹੈ ਨਹੀਂਗੀ, ਵੀਹ ਪੱਚੀ ਸਾਲਾਂ ਦੀ ਗੇਮ ਹੈ ਇਹ ਮੈਕਸਿਮਮ। ਬਸ ਹੋ ਗਿਆ ਕੰਮ।
ਪਰ ਪਰ ਵੀਹ ਪੱਚੀ ਸਾਲ ਦੀ ਤੁਹਾਨੂੰ ਲੋੜ ਨਹੀਂ ਹੈਗੀ ਜੇ ਤੁਸੀਂ ਸ਼ਿੰਦਾ ਸ਼ਿੰਦਾ ਨੋ ਪਾਪਾ ਦੇਖਣ ਜਾਣੀ, ਉਹ ਦਸ ਤਰੀਕ ਨੂੰ ਰਿਲੀਜ਼ ਹੋ ਰਹੀ ਹੈ, ਤੁਸੀਂ ਹੁਣੇ ਜਾ ਸਕਦੇ ਹੋ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।